ਦਿਲ ਕਰੇ ਨੈਣਾਂ ਦੇ ਸਾਰਾ ਦਿਨ ਵਿੱਚ ਨੀ, ਵੇਖ ਵੇਖ ਤੈਨੂੰ ਮੇਰਾ ਭਰਦਾ ਨਾ ਚਿੱਤ ਨੀ। ਦਿਲ ਕਰੇ ਨੈਣਾਂ ਦੇ ਸਾਰਾ ਦਿਨ ਵਿੱਚ ਨੀ, ਵੇਖ ਵੇਖ ਤੈਨੂੰ ਮੇਰਾ ਭਰਦਾ ਨਾ ਚਿੱਤ ਨੀ। ਲੈ ਕੇ ਤੈਨੂੰ ਦੂਰ ਕਿਤੇ ਮਾਰ ਜਾਂ ਉਡਾਰੀ, ਲੈ ਕੇ ਤੈਨੂੰ ਦੂਰ ਕਿਤੇ ਮਾਰ ਜਾਂ ਉਡਾਰੀ, ਫੇਰ ਜਾਵੇ ਨਾ ਹਨੇਰੀ ਕੋਈ ਝੁੱਲ ਸੋਹਣੀਏ, ਜਾਵੇ ਨਾ ਹਨੇਰੀ ਕੋਈ ਝੁੱਲ ਸੋਹਣੀਏ ਨੀ। ਵਾਅਦੇ ਕਰਕੇ ਜਾਈਂ ਨਾ, ਕਰਕੇ ਜਾਈਂ ਨਾ ਕਿਤੇ ਭੁੱਲ ਸੋਹਣੀਏ ਨੀ, ਵਾਅਦੇ ਕਰਕੇ ਜਾਈਂ ਨਾ ਕਿਤੇ ਭੁੱਲ ਸੋਹਣੀਏ।
ਮੈਂ ਤੇਰੀ ਚਾਂਦਨੀ ਤੇ ਤੂੰ ਆ ਮੇਰਾ ਚੰਦ ਵੇ, ਤੂੰ ਆ ਮੇਰਾ ਫੁੱਲ ਤੇ ਮੈਂ ਤੇਰੀ ਆਸ ਕੰਦ ਵੇ। ਮੈਂ ਤੇਰੀ ਚਾਂਦਨੀ ਤੇ ਤੂੰ ਆ ਮੇਰਾ ਫੁੱਲ ਵੇ, ਤੂੰ ਆ ਮੇਰੀ ਬਾਦਲੀ ਤੇ ਤੇਰੀ ਮੈਂ ਸੁਗੰਧ ਵੇ। ਤੇਰੇ ਨਾਲ ਲੱਗੀਆਂ ਨਿਭਾਉਣ ਨੂੰ ਮੈਂ ਫਿਰਾਂ, ਤੇਰੇ ਨਾਲ ਲੱਗੀਆਂ ਨਿਭਾਉਣ ਨੂੰ ਮੈਂ ਆਵਾਂ ਜਰਾ, ਘਰ ਨੂੰ ਹੋ ਜਾਣਾ ਕਿਤੇ ਦੇਰ ਸੋਹਣਿਆ, ਘਰ ਨੂੰ ਹੋ ਜਾਣਾ ਕਿਤੇ ਦੇਰ ਸੋਹਣਿਆ ਵੇ। ਅੱਜ ਚੱਲਿਆ ਮਿਲਾਂਗੇ ਕੱਲ੍ਹ, ਚੱਲਿਆ ਮਿਲਾਂਗੇ ਕੱਲ੍ਹ ਫੇਰ ਸੋਹਣਿਆ ਵੇ, ਅੱਜ ਚੱਲਿਆ ਮਿਲਾਂਗੇ ਕੱਲ੍ਹ ਫੇਰ ਸੋਹਣਿਆ।
ਇੱਕ ਮਿੱਕ ਹੋਇਆਂ ਨੂੰ ਨਾ ਦੇਵੇ ਕੋਈ ਨਿਖੇੜ ਨੀ, ਦਿਲਾਂ ਦੀ ਕੋਈ ਨਿਖੇੜ ਨੀ, ਦਿਲਾਂ ਦੀਆਂ ਸ਼ੀਸ਼ਿਆਂ ਚ ਪਾ ਦੇ ਨਾ ਤਰੇੜ ਨੀ। ਉਹ ਡਰਦਾ ਏ ਸਿੱਧੂ ਭੈੜੀ ਲੋਕਾਂ ਦੀ ਅੱਖ, ਉਹ ਡਰਦਾ ਏ ਸਿੱਧੂ ਭੈੜੀ ਲੋਕਾਂ ਦੀ ਅੱਖ, ਤੇਰਾ ਪੈ ਜੇ ਨਾ ਮੁਹੱਬਤਾਂ ਦਾ ਮੁੱਲ ਸੋਹਣੀਏ, ਪੈ ਜੇ ਨਾ ਮੁਹੱਬਤਾਂ ਦਾ ਮੁੱਲ ਸੋਹਣੀਏ ਨੀ। ਵਾਅਦੇ ਕਰਕੇ ਜਾਈਂ ਨਾ, ਵਾਅਦੇ ਕਰਕੇ ਜਾਈਂ ਨਾ ਕਿਤੇ ਭੁੱਲ ਸੋਹਣੀਏ।
ਜਿਹੜਾ ਪੰਜ ਘੁੱਟ ਪੀਤੇ ਅੰਮ੍ਰਿਤ ਦੇ, ਬਣ ਸ਼ੇਰਾਂ ਤੋਂ ਬਲਵਾਨ ਜਾਵੇ, ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਬਾਣੀ ਦੋ। ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ, ਇਹਨੂੰ ਗੋਦ ਪਵਿੱਤਰ ਮਿਲ ਜਾ। ਪਹਿਲੀ ਵਾਰੀ ਆਉਣਾ ਤੇਰੇ ਪਿੰਡ ਜਿੱਥੇ ਅੱਗ ਦਾ ਸੁਭਾਅ ਤੂੰ ਕਰੇ।
ਐਤਕੀ ਤੂੰ ਸਾਡੇ ਪਿੰਡ ਵਾਰਸਾਂ ਨੀ ਕਿਹੜਾ ਮੇਲੇ ਦੇ ਬਹਾਨੇ।
ਗੱਡੀ ਦਾ ਨੀ ਆਉਣਾ ਤੇਰੇ ਪਿੰਡ ਦੀ ਜੀ ਅੱਖ ਦੱਸ ਮੈਂ ਕੀ ਕਰੇਗਾ।
ਉਹ ਜਿੰਨਾ ਚਿਰ ਫੋੜ ਤੇ ਨਾ ਵੱਜੇ ਚਮਕੀਲਾ, ਪੈਲੀ ਵਾਹੁਣ ਦਾ ਨਜ਼ਾਰਾ ਨਹੀਂ ਆਉ। ਸੇਮ ਸੇਮ ਆਉਂਦਾ ਭਾਬੀ ਏ।
ਉਹ ਸੁਣ ਵੇ ਤੇ ਕੋਈ ਕਰ ਕੰਮ ਕਾਜ, ਹਰ ਵੇਲੇ ਫੁੱਲ ਕਰੇ ਰੱਖਦਾ ਆਵਾਜ਼। ਉਹ ਸੁਣ ਵੇ ਤੇ ਕੋਈ ਕਰ ਕੰਮ ਕਾਜ, ਹਰ ਵੇਲੇ ਫੁੱਲ ਕਰੇ ਰੱਖਦਾ ਆਵਾਜ਼। ਸੁਣ ਵੇ ਤੇ ਕੋਈ ਕਰ ਕੰਮ ਕਾਜ, ਹਰ ਵੇਲੇ ਫੁੱਲ ਕਰੀ ਰੱਖਦਾ ਆਵਾਜ਼।
ਉਹ ਮੈਂ ਤੇ ਬੜੇ ਚਾਵਾਂ ਨਾਲ ਬੂਫਰੇ ਲਵਾਏ ਸੀ, ਫਿੱਟ ਪੈਰਾਂ ਵਾਲੇ ਸਰਜੀਤ ਤੋਂ ਕਰਾਏ ਸੀ। ਮੈਂ ਤੇ ਬੜੇ ਚਾਵਾਂ ਨਾਲ ਬੂਫਰੇ ਲਵਾਏ ਸੀ, ਫਿੱਟ ਪੈਰਾਂ ਵਾਲੇ ਸਰਜੀਤ ਤੋਂ ਕਰਾਏ ਸੀ। ਮੈਂ ਤੇ ਕਿਹੜਾ ਮਾੜਾ ਚੰਗਾ ਬੋਲਦਾ ਕਿਸੇ ਨੂੰ, ਮੈਂ ਤੇ ਕਿਹੜਾ।
ਸ਼ੁਰੂਆਤ ਹੋਈ ਆ ਨਾ ਇਸ ਮੇਲੇ ਦੀ, ਜੋ ਚੱਲ- ਚੱਲਿਆ ਮੇਲਾ ਜਿੱਥੋਂ ਚੱਲਿਆ, ਸਾਡੇ ਬਾਬਾ ਜੀ ਸੀ ਕਿਸ਼ਨਪੁਰੇ ਤੋਂ ਬਾਬਾ ਮੇਜਰ ਸਿੰਘ ਜੀ, ਜਿਨ੍ਹਾਂ ਨੇ ਕਿ ਪੱਚੀ ਪੱਚੀ ਛੱਬੀ ਸਾਲ ਸਾਡੇ ਸੇਵਾ ਕਰੀ ਆ। ਬਦੌਲਤ ਉਹਨਾਂ ਦੇ ਤੁਸੀਂ ਉੱਥੇ ਬੋਰਡ ਵੀ ਲੱਗਿਆ ਵੀ ਇੰਨੀ ਚ ਗਏ, ਇੰਨੇ ਚ ਸਾਡੀ ਸੇਵਾ ਕੀਤੀ ਆ, ਤੇ ਜਾਣੀ ਦੇਣ ਉਹਦੇ ਦੀ ਆ ਸਾਨੂੰ ਤੇ ਸਾਡੇ ਸਾਰੇ ਪਿੰਡ ਨੂੰ, ਨਗਰ ਨੂੰ। ਇਹ ਨਹੀਂ ਗਾ ਵੀ ਸਾਡਾ ਜਾਣੀ ਬੜੇ ਹੀ ਸਹਿਯੋਗ ਨਾਲ ਗਏ ਆ, ਜੋ ਉਹਨਾਂ ਦੇ ਜਾਣ ਤੋਂ ਹੀ ਸਾਨੂੰ ਬੜਾ ਹੀ ਭਾਰਾ ਸਾਨੂੰ ਜਾਣੀ ਰੋਸ ਦੁੱਖ ਹੋਇਆ ਵੀ ਮਾਲਕ ਸਾਡੇ ਘਰੋਂ ਚਲੇ ਗਏ, ਜਾਣੀ ਸਾਡੀ ਜਾਨ ਹੀ ਜੋ ਜਗ੍ਹਾ ਵਾ ਸਾਡੀ ਉਹਨਾਂ ਨੇ ਕੀਤੀ ਆ, ਇੱਥੇ ਬੀਆਬਾਨ ਪਿਆ ਹੁੰਦਾ ਸੀਗਾ। ਸਾਰੇ ਪਿੰਡ ਦਾ ਹੀ ਮਿਲਦਾ ਜੀ, ਸਾਰੇ ਪਿੰਡ ਸਾਰੇ ਪਿੰਡ ਦਾ ਸਹਿਯੋਗ ਮਿਲਦਾ, ਵਧੀਆ ਮਿਲਦਾ।
ਸਾਰੇ ਪਿੰਡ ਦਾ ਸਹਿਯੋਗ ਉਹਦੇ
ਸਾਰਾ ਪਿੰਡ ਇੱਕਦਮ ਇਕੱਠਾ ਹੋ ਕੇ ਸਾਡੇ ਕੋਲੇ ਆਉਂਦਾ ਵਾ। ਜੋ ਮੇਲੇ ਦੀ ਐ ਨਹੀਂ ਕੋਈ ਬੰਦਾ ਕੋਈ ਗਲਤ ਗਲਤ ਕੋਈ ਬੰਦਾ ਨਹੀਂ ਹੁੰਦਾ, ਸਾਡਾ ਪਿੰਡ ਇੱਕੋ ਹੀ ਆ। ਜੇ ਇੱਕ ਬੰਦਾ ਜਿੱਥੇ ਇੱਕ ਬੰਦੇ ਨੇ ਗੱਲ ਕਹਿਤੀ ਨਾ, ਸਾਰਿਆਂ ਨੇ ਉਹਦੇ ਮਗਰ ਹੀ ਇੱਕ ਗੱਲ ਚੱਲ ਕਰਨੀ ਹੈ।
ਕਿੰਨਾ ਮੇਲਾ ਇਹ?
ਤੇ ਉਹ ਤੇਈਵਾਂ ਮੇਲਾ ਹੋ ਗਿਆ ਜੀ।
ਮੇਰਾ ਨਾਮ ਸਰਬਜੀਤ ਸਿੰਘ ਆ ਜੀ, ਪਿੰਡ ਸੰਗਤਪੁਰਾ ਜੀ। ਅਸੀਂ ਆ ਮੇਲੇ ਦੀ ਖੁਸ਼ੀ ਦੇ ਵਿੱਚ ਕਰ- ਕਹਿਣ ਲੱਗੇ ਵੀ ਜਿੰਨਾ ਮੇਲਾ ਸਾਡੇ ਬਹੁਤ ਪੁਰਾਣਾ, ਬਹੁਤ ਗ੍ਰਾਮ ਪੰਚਾਇਤ ਮੈਂ ਮੈਂਬਰ ਆ ਮੈਂ, ਤੇ ਜੋ ਵੀ ਜਿੰਨਾ ਸਾਰਾ ਸਹਿਯੋਗ ਸਾਡੇ ਪਰਿਵਾਰ ਵਾਂਗੂ ਸਾਰਾ ਪਰਿਵਾਰ ਇਕੱਠਾ ਹੋ ਕੇ ਕਰਦਾ ਵਾ। ਕਿਸੇ ਦੇ ਵਿੱਚ ਕੋਈ ਐ ਨਹੀਂ ਗੀ ਜਿੰਨੇ ਗਵਾਉਣ ਵਾਲੇ ਜੋ ਉਹਦੇ ਪ੍ਰਬੰਧਕ ਕਮੇਟੀ ਬਣੀ ਸਾਡੀ ਚੁਣੀ ਗਈ ਆ, ਇਹ ਸਾਰੇ ਗੁਰਦੁਆਰਾ ਕਮੇਟੀ ਸਾਰੇ ਇਕੱਠੇ ਹੀ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਕਰ ਚੁੱਕਿਆ ਜੀ। ਤੇ ਬਾਕੀ ਸਾਰੇ ਪ੍ਰਮਾਤਮਾ ਨੇ ਖੁਸ਼ੀਆਂ ਖੇੜੇ ਰੱਖੇ ਤੇ ਵਧੀਆ ਮੇਲਾ ਵਧੀਆ ਰਹੇ ਸਭ ਦਾ ਜੀ।
ਵੀ ਜੈ ਮਾਸਟਰ ਨੇ ਜੈ ਪੀਰਾਂ ਦੀ। ਤੇ ਸਾਡਾ ਸੰਗਤਪੁਰੇ ਦਾ ਮੇਲਾ ਢੇਹਪੀ ਦਾ ਲੰਮੇ ਸਮੇਂ ਤੋਂ ਵੀ ਚੱਲਦਾ ਆ ਰਿਹਾ ਤੇ ਸਾਰੇ ਪਿੰਡ ਦੀ ਬਹੁਤ ਵੱਡੀ ਸ਼ਰਧਾ ਬਈ। ਹਰ ਸਾਲ ਅਸੀਂ ਇਸ ਦਰਬਾਰ ਤੇ ਚੋਟੀ ਚੋਟੀ ਦੇ ਕਲਾਕਾਰ ਸੱਦੀ ਦੇ ਆ ਤੇ ਬਹੁਤ ਵਧੀਆ ਪ੍ਰਬੰਧ ਹੁੰਦਾ ਸਾਰੇ ਐਨ ਆਰ I ਭਰਾਵਾਂ ਦਾ, ਨਗਰ ਨਿਵਾਸੀਆਂ ਦਾ, ਸਾਰੇ ਸਾਡੇ ਪ੍ਰਧਾਨ ਸਾਹਿਬ ਦਾ ਤੇ ਜਿਹੜੇ ਵੀ ਸਾਡੇ ਵੀਰ ਵੱਧ ਚੜ੍ਹ ਕੇ ਅੱਜ ਇਸ ਮੇਲੇ ਦੇ ਸਹਿਯੋਗ ਦਿੰਦੇ ਨੇ। ਤੇ ਹੋਰ ਇੱਕ ਬੜੀ ਖੁਸ਼ੀ ਦੀ ਗੱਲ ਆ ਵੀ ਇਹਨਾਂ ਦੇ ਵਿੱਚ ਜੋ ਵੀ ਇਸ ਮੇਲਾ ਰੱਖਦੇ ਨੇ, ਯਾਨੀ ਕਿ ਕਲਾਕਾਰ ਪੰਜ ਛੇ ਜੋੜੀਆਂ ਵਧੀਆ ਵਧੀਆ ਬੁਲਾ ਕੇ ਇਸ ਮੇਲੇ ਨੂੰ ਹੋਰ ਵੀ ਯਾਨੀ ਕਿ ਚਾਰ ਚੰਨ ਲਾ ਦਿੰਦੇ ਨੇ। ਵਧੀਆ ਵਧੀਆ ਕਲਾਕਾਰ ਇਸ ਮੇਲੇ ਤੇ ਪਹੁੰਚਦੇ ਆ। ਸਰਪੰਚ ਸਾਡੇ ਬਿੰਦਰ ਮਨੀਲਾ ਸਿੱਧੂ ਸਾਡਾ ਭਰਾ, ਕਿਉਂਕਿ ਬਹੁਤ ਵਧੀਆ ਇਨਸਾਨ ਆ, ਕਿਉਂਕਿ ਆ ਵੈਸੇ ਬਾਹਰ ਚਲੇ ਗਿਆ, ਪਰ ਉਹਨਾਂ ਦੀ ਜਿਹੜੀ ਵਾਈਫ ਸੀ ਉਹਨੇ ਰੀਮਾ ਦੀ ਰਸਮ ਕੀਤੀ ਗਈ ਆ। ਸਰਪੰਚ ਸਾਹਿਬ ਦਾ ਬਹੁਤ ਵੱਡਾ ਰੋਲ ਆ, ਬੰਦਾ ਵੀ ਬਹੁਤ ਵਧੀਆ ਇਨਸਾਨ ਆ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਬਾਈ ਨੂੰ ਜਾਣਦੇ ਆ ਵੀ। ਤੇ ਬਿੰਦਰ ਬਾਈ ਦਾ ਬਹੁਤ ਵੱਡਾ ਰੋਲ ਆ, ਸਾਰੀ ਪੰਚਾਇਤ ਦਾ ਬਹੁਤ ਵੱਡਾ ਰੋਲ ਹੁੰਦਾ ਇਸ ਸਾਲ ਮੇਲੇ ਦੇ ਉੱਤੇ।
ਧੰਨ ਧੰਨ ਪੀਰ ਬਾਬਾ ਮੁਗਦਮ ਸ਼ਾਹ ਜੀ, ਪਿੰਡ ਸੰਗਤਪੁਰਾ ਢੇਹਪੀ ਪੀਰ ਜਗ੍ਹਾ ਵਿਖੇ ਅੱਜ ਮਿਤੀ ਪੱਚੀ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਤੇਈਵਾਂ ਸੱਭਿਆਚਾਰਕ ਮੇਲਾ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰੀ। ਬਹੁਤ ਸਾਰੀਆਂ ਸੰਗਤਾਂ ਅੱਜ ਇੱਥੇ ਹਾਜ਼ਰ ਹੋਈਆਂ, ਲੱਖਾਂ ਦੀ ਗਿਣਤੀ ਵਿੱਚ ਇੱਥੇ ਅੱਜ ਸੰਗਤਾਂ ਦੀ ਹਾਜ਼ਰੀ ਸਨ। ਵੱਖ-ਵੱਖ ਕਲਾਕਾਰਾਂ ਨੇ ਇੱਥੇ ਅੱਜ ਹਾਜ਼ਰੀਆਂ ਭਰੀਆਂ। ਹੋਰ ਵੀ ਬਹੁਤ ਸਾਰੇ ਲੋਕਾਂ ਦਾ, ਸਾਰੇ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਇਸ ਸੱਭਿਆਚਾਰਕ ਮੇਲੇ ਵਿੱਚ ਆਉਣ ਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਪੀਰਾਂ ਦੀ।